ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿ ਕੀ ਸੇਵਾ ਸੁਸਾਇਟੀ, ਜਿੱਥੇ ਬੱਚਿਆਂ ਨੂੰ ਫ੍ਰੀ ਸ਼ਾਮ ਦੇ ਟਾਈਮ ਤੇ ਟਿਊਸ਼ਨ ਦਿੱਤੀ ਜਾਂਦੀ ਆ। ਸਾਡੇ ਕੋਲ ਤਕਰੀਬਨ ਅੱਸੀ ਤੋਂ ਨੱਬੇ ਦੇ ਕਰੀਬ ਬੱਚੇ ਹੋ ਗਏ ਆ। ਸਾਡੇ ਕੋਲ ਪਹਿਲਾਂ ਵੀਹ ਚੇਅਰਾਂ ਸੀ, ਦਸ ਕੇ ਛੋਟੇ ਬੈਂਚ ਸੀ ਥੱਲੇ ਬੈਠਣ ਵਾਲੇ। ਫਿਰ ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਗੁਰਭੇਜ ਸਿੰਘ ਜੀ ਸੇਖੋਂ ਸਾਹਿਬ, ਅਸੀਂ ਵੀਰ ਜੀ ਉਹਨਾਂ ਕੋਲ ਪਹੁੰਚੇ ਤੇ ਅਸੀਂ ਇਹਨਾਂ ਕੋਲ ਇੱਕ ਜਾ ਕੇ ਦੱਸਿਆ ਵੀ ਵੀਰ ਜੀ, ਸਾਨੂੰ ਜ਼ਰੂਰਤ ਆ, ਸਾਡਾ ਸਾਥ ਦਿਓ। ਤੇ ਵੀਰ ਜੀ ਹੁਣਾਂ ਨੇ ਸਾਨੂੰ ਵੀਹ ਬੈਂਚ ਦੀ ਡੋਨੇਸ਼ਨ ਕੀਤੀ ਇਹਨਾਂ ਬੱਚਿਆਂ ਵਾਸਤੇ। ਅਸੀਂ ਇਹਨਾਂ ਵੀਰ ਜੀ ਹੁਣਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜੋ ਇਹਨਾਂ ਨੇ ਆਪਣੀਆਂ ਨੇਕ ਕਮਾਈਆਂ ਚੋਂ ਇਹਨਾਂ ਬੱਚਿਆਂ ਲਈ ਦਸਵੰਧ ਕੱਢਿਆ। ਤੇ ਵਾਹਿਗੁਰੂ ਇਹਨਾਂ ਵੀਰ ਜੀ ਹੁਣਾਂ ਨੂੰ ਚੜ੍ਹਦੀਆਂ ਕਲਾਂ 'ਚ ਵੀ- ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਤੰਦਰੁਸਤੀ ਬਖਸ਼ੇ। ਤੇ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜੋ ਇਹਨਾਂ ਨੇ ਇੰਨਾ ਕੀਤਾ, ਸਤਿਕਾਰਯੋਗ ਆ ਸਾਡੇ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ, ਬੱਚਿਆਂ ਨੂੰ ਬੈਠਣ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ। ਤੇ ਗੁਰਪ੍ਰੀਤ ਸਿੰਘ ਸੇਖੋਂ ਸਾਹਿਬ ਜੀ, ਤੁਸੀਂ ਆ ਕੇ ਸਾਡੇ ਇਸ ਜੋ ਹਰਿ ਕੀ ਸੇਵਾ ਸੁਸਾਇਟੀ ਦਾ ਤੁਸੀਂ ਵਿਜ਼ਿਟ ਕੀਤਾ, ਤੁਹਾਨੂੰ ਕਿਵੇਂ ਦਾ ਲੱਗਿਆ ਆ ਕੇ ਦੱਸੋ ਜੀ।
ਮੈਨੂੰ ਬਹੁਤ ਵਧੀਆ ਲੱਗਾ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਬੱਚਿਆਂ ਦਾ ਇਸ ਤਰ੍ਹਾਂ ਹੀ ਪੜ੍ਹਾਈ ਚਾਲੂ ਰੱਖੋ ਤੇ ਕੋਈ ਗੱਲ ਨਹੀਂ, ਤੁਹਾਡੀ ਫੁੱਲ ਮਦਦ ਕਰਾਂਗੇ ਮੇਰੇ ਭਰਾ।
ਧੰਨਵਾਦ ਵੀਰ ਜੀ। ਹੁਣ ਅਸੀਂ ਇਹਨਾਂ ਬੱਚਿਆਂ ਵੱਲੋਂ ਵੀ thank you ਕਰਾਉਣਾ ਚਾਹੁੰਦੇ। ਬੇਟਾ, thank you ਕਰੋ ਉਸਤਾਦ ਜੀ। ਇਹ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਆ। ਵੀਰ ਜੀ ਨੂੰ ਲੰਬੀਆਂ ਉਮਰਾਂ ਬਖਸ਼ੇ ਵਾਹਿਗੁਰੂ ਅਕਾਲ ਪੁਰਖ, ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਅਸੀਂ ਚਾਹੁੰਦੇ ਹਾਂ, ਸਾਡਾ ਕੰਟੈਕਟ ਨੰਬਰ ਹੈਗਾ ਛਿਆਨਵੇਂ ਅੱਠ ਇੱਕ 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 ਤਿੰਨ ਸੱਤ ਇੱਕ ਚਾਰ, ਸਾਡਾ ਕੋਈ ਅਕਾਊਂਟ ਨੰਬਰ ਨਹੀਂ ਆ। ਸਾਡੇ ਨਾਲ ਕੰਟੈਕਟ ਕਰਕੇ ਪਲੀਜ਼ ਇਸ ਸੰਸਥਾ ਤੇ ਆ ਕੇ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ, ਇੱਥੇ ਆ ਕੇ ਸਾਡੇ ਬੱਚਿਆਂ ਦੀਆਂ ਬਣਦੀਆਂ ਜ਼ਰੂਰਤਾਂ ਸਾਨੂੰ ਦਿਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।